ਨੇ ਤੇ ਉਹ ਬੋਰੀਆਂ ਦੇ ਹੇਠਾਂ ਦਬ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ। ਦਰਅਸਲ ਇਹ ਗੋਦਾਮ ਜਿਹੜਾ ਹੈ ਉਹ ਕਣਕਾਂ ਦਾ ਗੋਦਾਮ ਹੁੰਦਾ ਹੈ। ਇਸ ਦੌਰਾਨ ਮਜ਼ਦੂਰ ਜਿਹੜੇ ਨੇ, ਪੰਜ ਦੇ ਕਰੀਬ ਮਜ਼ਦੂਰ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਦੇਖ ਪਾ ਰਹੇ ਹੋ, ਜੋ ਕਿ ਕੰਮ ਕਰ ਰਹੇ ਹੁੰਦੇ ਨੇ, ਬੋਰੀਆਂ ਕੱਢ ਰਹੇ ਹੁੰਦੇ ਨੇ। ਇਸੇ ਦੌਰਾਨ ਉਹਨਾਂ ਦੇ ਵਿੱਚੋਂ ਇੱਕ ਮੌਤ ਕਿਸੇ ਵੀ ਵੇਲੇ ਕਦੋਂ ਵੀ ਆ ਸਕਦੀ ਹੈ। ਇੱਕ ਤਸਵੀਰ ਬੇਹੱਦ ਦਿਲ ਦਹਿਲਾ ਦੇਣ ਵਾਲੀ ਸਾਹਮਣੇ ਆਈ ਹੈ, ਜਿਸ ਨੂੰ ਦੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਦਰਅਸਲ ਇੱਕ ਗੋਦਾਮ ਦੇ ਵਿੱਚ ਮਜ਼ਦੂਰ ਜਿਹੜੇ ਸਨ ਉਹ ਕੰਮ ਕਰ ਰਹੇ ਹੁੰਦੇ ਨੇ ਕਿ ਇਸ ਦੌਰਾਨ ਉਹਨਾਂ ਦੇ ਉੱਤੇ ਬੋਰੀਆਂ ਡਿੱਗ ਪੈਂਦੀਆਂ ਨੇ ਤੇ ਉਹ ਬੋਰੀਆਂ ਦੇ ਹੇਠਾਂ ਦਬ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ। ਦਰਅਸਲ ਇਹ ਗੋਦਾਮ ਜਿਹੜਾ ਹੈ ਉਹ ਕਣਕਾਂ ਦਾ ਗੋਦਾਮ ਹੁੰਦਾ ਹੈ। ਇਸ ਦੌਰਾਨ ਮਜ਼ਦੂਰ ਜਿਹੜੇ ਨੇ, ਪੰਜ ਦੇ ਕਰੀਬ ਮਜ਼ਦੂਰ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਦੇਖ ਪਾ ਰਹੇ ਹੋ, ਜੋ ਕਿ ਕੰਮ ਕਰ ਰਹੇ ਹੁੰਦੇ ਨੇ, ਬੋਰੀਆਂ ਕੱਢ ਰਹੇ ਹੁੰਦੇ ਨੇ। ਇਸੇ ਦੌਰਾਨ ਉਹਨਾਂ ਦੇ ਵਿੱਚੋਂ ਇੱਕ ਬੋਰੀ ਜਿਹੜੀ ਹੈ ਉਹ ਤਿਲਕ ਜਾਂਦੀ ਹੈ, ਜਿਸ ਤੋਂ ਬਾਅਦ ਸਾਰੀਆਂ ਹੀ ਬੋਰੀਆਂ ਇੱਕ ਤੋਂ ਬਾਅਦ ਇੱਕ ਥੱਲੇ ਡਿੱਗਦੀਆਂ ਨੇ ਤੇ ਉਸ ਤੋਂ ਬਾਅਦ ਉੱਥੇ ਖੜੇ ਪੰਜਾਂ ਦੇ ਪੰਜ ਮਜ਼ਦੂਰ ਜਿਹੜੇ ਨੇ ਉਹ ਇਹਨਾਂ ਬੋਰੀਆਂ ਦੇ ਥੱਲੇ ਦੱਬ ਜਾਂਦੇ ਨੇ, ਜਿਸ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ। ਜਿਹਾਂ ਇੱਕ ਦੀ ਮੌਤ ਹੋਈ ਹੈ, ਉੱਥੇ ਤੁਹਾਨੂੰ ਦੱਸ ਦਈਏ ਕਿ ਹੋਰ ਬਾਕੀ ਜਿਹੜੇ ਮਜ਼ਦੂਰ ਨੇ ਉਹ ਗੰਭੀਰ ਜਿਹੜੇ ਨੇ ਜ਼ਖਮੀ ਹੋਏ ਨੇ, ਗੰਭੀਰ ਉਹਨਾਂ ਦੀ ਹਾਲਤ ਜਿਹੜੀ ਹੈ ਬਣੀ ਹੋਈ ਹੈ, ਜੋ ਕਿ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਹਾਲਾਂਕਿ ਜਦੋਂ ਇਹ ਘਟਨਾ ਵਾਪਰਦੀ ਹੈ, ਉਸ ਦੌਰਾਨ ਜਦੋਂ ਇਹਨਾਂ ਮਜ਼ਦੂਰਾਂ ਦੀ ਆਵਾਜ਼ਾਂ ਨਿਕਲਦੀਆਂ ਨੇ, ਇਹਨਾਂ ਦੇ ਵੱਲੋਂ ਜਿਹੜਾ ਹੈ ਚੀਕ ਚਿਹਾੜਾ ਮਚਾਇਆ ਜਾਂਦਾ ਹੈ, ਤਾਂ ਉਸ ਦੌਰਾਨ ਬਾਹਰ ਜਿੰਨੇ ਵੀ ਮਜ਼ਦੂਰ ਹੁੰਦੇ ਨੇ ਉਹ ਭੱਜ ਕੇ ਆਉਂਦੇ ਨੇ ਤੇ ਇਹਨਾਂ ਬੋਰੀਆਂ ਨੂੰ ਸਾਈਡ ਕਰਕੇ ਇਹਨਾਂ ਮਜ਼ਦੂਰਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਦੇਖਿਆ ਜਾਂਦਾ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ, ਬਾਕੀ ਚਾਰ ਦੀ ਹਾਲਤ ਗੰਭੀਰ ਦੱਸੀ ਗਈ, ਜਿਨ੍ਹਾਂ ਨੂੰ ਮੌਕੇ ਤੇ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ। ਉੱਥੇ ਹੀ ਪੁਲਿਸ ਨੂੰ ਵੀ ਇਸ ਦੀ ਸੂਚਨਾ ਦਿੱਤੀ ਗਈ ਹੈ। ਇੱਕ ਵਾਰ ਤੁਹਾਨੂੰ ਵੀਡੀਓ ਵੀ ਵਿਖਾਉਂਦੇ ਹਾਂ। ਮੌਤ ਕਿਸੇ ਵੀ ਵੇਲੇ ਕਦੋਂ ਵੀ ਆ ਸਕਦੀ ਹੈ। ਇੱਕ ਤਸਵੀਰ ਬੇਹੱਦ ਦਿਲ ਦਹਿਲਾ ਦੇਣ ਵਾਲੀ ਸਾਹਮਣੇ ਆਈ ਹੈ, ਜਿਸ ਨੂੰ ਦੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਦਰਅਸਲ ਇੱਕ ਗੋਦਾਮ ਦੇ ਵਿੱਚ ਮਜ਼ਦੂਰ ਜਿਹੜੇ ਸਨ ਉਹ ਕੰਮ ਕਰ ਰਹੇ ਹੁੰਦੇ ਨੇ ਕਿ ਇਸ ਦੌਰਾਨ ਉਹਨਾਂ ਦੇ ਉੱਤੇ ਬੋਰੀਆਂ ਡਿੱਗ ਪੈਂਦੀਆਂ ਨੇ ਤੇ ਉਹ ਬੋਰੀਆਂ ਦੇ ਹੇਠਾਂ ਦਬ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ। ਦਰਅਸਲ ਇਹ ਗੋਦਾਮ ਜਿਹੜਾ ਹੈ ਉਹ ਕਣਕਾਂ ਦਾ ਗੋਦਾਮ ਹੁੰਦਾ ਹੈ। ਇਸ ਦੌਰਾਨ ਮਜ਼ਦੂਰ ਜਿਹੜੇ ਨੇ, ਪੰਜ ਦੇ ਕਰੀਬ ਮਜ਼ਦੂਰ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਦੇਖ ਪਾ ਰਹੇ ਹੋ, ਜੋ ਕਿ ਕੰਮ ਕਰ ਰਹੇ ਹੁੰਦੇ ਨੇ, ਬੋਰੀਆਂ ਕੱਢ ਰਹੇ ਹੁੰਦੇ ਨੇ। ਇਸੇ ਦੌਰਾਨ ਉਹਨਾਂ ਦੇ ਵਿੱਚੋਂ ਇੱਕ ਬੋਰੀ ਜਿਹੜੀ ਹੈ ਉਹ ਤਿਲਕ ਜਾਂਦੀ ਹੈ, ਜਿਸ ਤੋਂ ਬਾਅਦ ਸਾਰੀਆਂ ਹੀ ਬੋਰੀਆਂ ਇੱਕ ਤੋਂ ਬਾਅਦ ਇੱਕ ਥੱਲੇ ਡਿੱਗਦੀਆਂ ਨੇ ਤੇ ਉਸ ਤੋਂ ਬਾਅਦ ਉੱਥੇ ਖੜੇ ਪੰਜਾਂ ਦੇ ਪੰਜ ਮਜ਼ਦੂਰ ਜਿਹੜੇ ਨੇ ਉਹ ਇਹਨਾਂ ਬੋਰੀਆਂ ਦੇ ਥੱਲੇ ਦੱਬ ਜਾਂਦੇ ਨੇ, ਜਿਸ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ। ਜਿਹਾਂ ਇੱਕ ਦੀ ਮੌਤ ਹੋਈ ਹੈ, ਉੱਥੇ ਤੁਹਾਨੂੰ ਦੱਸ ਦਈਏ ਕਿ ਹੋਰ ਬਾਕੀ ਜਿਹੜੇ ਮਜ਼ਦੂਰ ਨੇ ਉਹ ਗੰਭੀਰ ਜਿਹੜੇ ਨੇ ਜ਼ਖਮੀ ਹੋਏ ਨੇ, ਗੰਭੀਰ ਉਹਨਾਂ ਦੀ ਹਾਲਤ ਜਿਹੜੀ ਹੈ ਬਣੀ ਹੋਈ ਹੈ, ਜੋ ਕਿ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਹਾਲਾਂਕਿ ਜਦੋਂ ਇਹ ਘਟਨਾ ਵਾਪਰਦੀ ਹੈ, ਉਸ ਦੌਰਾਨ ਜਦੋਂ ਇਹਨਾਂ ਮਜ਼ਦੂਰਾਂ ਦੀ ਆਵਾਜ਼ਾਂ ਨਿਕਲਦੀਆਂ ਨੇ, ਇਹਨਾਂ ਦੇ ਵੱਲੋਂ ਜਿਹੜਾ ਹੈ ਚੀਕ ਚਿਹਾੜਾ ਮਚਾਇਆ ਜਾਂਦਾ ਹੈ, ਤਾਂ ਉਸ ਦੌਰਾਨ ਬਾਹਰ ਜਿੰਨੇ ਵੀ ਮਜ਼ਦੂਰ ਹੁੰਦੇ ਨੇ ਉਹ ਭੱਜ ਕੇ ਆਉਂਦੇ ਨੇ ਤੇ ਇਹਨਾਂ ਬੋਰੀਆਂ ਨੂੰ ਸਾਈਡ ਕਰਕੇ ਇਹਨਾਂ ਮਜ਼ਦੂਰਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਦੇਖਿਆ ਜਾਂਦਾ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ, ਬਾਕੀ ਚਾਰ ਦੀ ਹਾਲਤ ਗੰਭੀਰ ਦੱਸੀ ਗਈ, ਜਿਨ੍ਹਾਂ ਨੂੰ ਮੌਕੇ ਤੇ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ। ਉੱਥੇ ਹੀ ਪੁਲਿਸ ਨੂੰ ਵੀ ਇਸ ਦੀ ਸੂਚਨਾ ਦਿੱਤੀ ਗਈ ਹੈ। ਇੱਕ ਵਾਰ ਤੁਹਾਨੂੰ ਵੀਡੀਓ ਵੀ ਵਿਖਾਉਂਦੇ ਹਾਂ। ਮੌਤ ਕਿਸੇ ਵੀ ਵੇਲੇ ਕਦੋਂ ਵੀ ਆ ਸਕਦੀ ਹੈ। ਇੱਕ ਤਸਵੀਰ ਬੇਹੱਦ ਦਿਲ ਦਹਿਲਾ ਦੇਣ ਵਾਲੀ ਸਾਹਮਣੇ ਆਈ ਹੈ, ਜਿਸ ਨੂੰ ਦੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਦਰਅਸਲ ਇੱਕ ਗੋਦਾਮ ਦੇ ਵਿੱਚ ਮਜ਼ਦੂਰ ਜਿਹੜੇ ਸਨ ਉਹ ਕੰਮ ਕਰ ਰਹੇ ਹੁੰਦੇ ਨੇ ਕਿ ਇਸ ਦੌਰਾਨ ਉਹਨਾਂ ਦੇ ਉੱਤੇ ਬੋਰੀਆਂ ਡਿੱਗ ਪੈਂਦੀਆਂ ਨੇ ਤੇ ਉਹ ਬੋਰੀਆਂ ਦੇ ਹੇਠਾਂ ਦਬ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ। ਦਰਅਸਲ ਇਹ ਗੋਦਾਮ ਜਿਹੜਾ ਹੈ ਉਹ ਕਣਕਾਂ ਦਾ ਗੋਦਾਮ ਹੁੰਦਾ ਹੈ। ਇਸ ਦੌਰਾਨ ਮਜ਼ਦੂਰ ਜਿਹੜੇ ਨੇ, ਪੰਜ ਦੇ ਕਰੀਬ ਮਜ਼ਦੂਰ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਦੇਖ ਪਾ ਰਹੇ ਹੋ, ਜੋ ਕਿ ਕੰਮ ਕਰ ਰਹੇ ਹੁੰਦੇ ਨੇ, ਬੋਰੀਆਂ ਕੱਢ ਰਹੇ ਹੁੰਦੇ ਨੇ। ਇਸੇ ਦੌਰਾਨ ਉਹਨਾਂ ਦੇ ਵਿੱਚੋਂ ਇੱਕ ਬੋਰੀ ਜਿਹੜੀ ਹੈ ਉਹ ਤਿਲਕ ਜਾਂਦੀ ਹੈ, ਜਿਸ ਤੋਂ ਬਾਅਦ ਸਾਰੀਆਂ ਹੀ ਬੋਰੀਆਂ ਇੱਕ ਤੋਂ ਬਾਅਦ ਇੱਕ ਥੱਲੇ ਡਿੱਗਦੀਆਂ ਨੇ ਤੇ ਉਸ ਤੋਂ ਬਾਅਦ ਉੱਥੇ ਖੜੇ ਪੰਜਾਂ ਦੇ ਪੰਜ ਮਜ਼ਦੂਰ ਜਿਹੜੇ ਨੇ ਉਹ ਇਹਨਾਂ ਬੋਰੀਆਂ ਦੇ ਥੱਲੇ ਦੱਬ ਜਾਂਦੇ ਨੇ, ਜਿਸ ਦੇ